ਸਤਿ ਸ਼੍ਰੀ ਅਕਾਲ। ਆਪਾਂ ਇੱਕ ਜਗ੍ਹਾ ਤੇ ਖੜੇ ਆਂ। ਇਹ ਜਗ੍ਹਾ ਕਿੱਥੇ ਹੈ? ਜਗ੍ਹਾ ਕਿਤੇ ਵੀ ਨਹੀਂ, ਇਹ ਜਗ੍ਹਾ ਆਪਣੇ ਪੰਜਾਬ 'ਚ ਹੈ ਤੇ ਸਾਡੇ ਪਿੰਡ ਦੇ ਕੋਲ ਹੈ,
ਬਹੁਤ ਹੀ ਜ਼ਿਆਦਾ ਕੋਲ, ਆਲ ਲਗਭਗ ਤੀਹ ਪੈਂਤੀ ਕਿਲੋਮੀਟਰ ਹੀ ਦੂਰ ਹੈ।
ਪਿੰਡ ਚੀਮਾ ਬਰਨਾਲੇ ਦੇ ਕੋਲੇ,
ਚੀਮਾ ਕਿਆਰੇ ਰੋਡ
ਚੀਮਾ ਕੈਰੇ ਰੋਡ ਤੇ ਖੜੇ ਆਂ, ਜੀਐਨ ਕਲੱਬ ਦੇ ਵਿੱਚ।
ਕਲੱਬ। ਹਾਂਜੀ
ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਸਾਹਮਣੀਆਂ ਜਿਹੜੀਆਂ ਹੱਟਸ ਹੈ, ਤੁਹਾਨੂੰ ਵੇਖ ਕੇ ਲੱਗਦਾ ਨਹੀਂ ਹੋਣਾ ਵੀ ਇਹ ਆਪਣੇ ਪਿੰਡਾਂ ਦਾ ਮਾਹੌਲ ਹੈ, ਜਮਾਂ ਹੀ ਕੋਲ ਹੈ। ਤੇ ਬਾਈ ਨੇ ਫਿਰ ਮਹਿਫਲ ਲਾਤੀ ਆਪਦੇ ਖੇਤਾਂ 'ਚ ਹੀ।
ਹਾਂਜੀ। ਤੇ ਇਹ ਵਾਲੀਆਂ ਜਿਹੜੀਆਂ ਹੈਗੀਆਂ, ਇਹ ਤਿੰਨ ਹਟਸ ਹੈ, ਇੱਕ ਓਪਨ ਹੈ। ਜਿਵੇਂ ਆਪਾਂ ਫੈਮਿਲੀ ਆਉਣੇ ਆ, ਇੱਕ ਪ੍ਰਾਈਵੇਟ ਆਪਾਂ ਨੂੰ ਸਪੇਸ ਚਾਹੀਦੀ ਹੁੰਦੀ ਹੈ ਵੀ ਆਪਾਂ ਅਲੱਗ ਬੈਠੀਏ, ਇਹ ਉਹਨਾਂ ਲਈ ਹੈ। ਰਿਜ਼ਰਵ ਹੋ ਜਾਂਦੀਆਂ ਏ, ਓਪਨ 'ਚ ਬਹਿਣਾ ਓਪਨ 'ਚ ਹੋ ਜਾਂਦੀਆਂ ਏ। ਤੇ ਗਾਂਹ ਲਾਈਟਿੰਗ ਵੀ ਵੈਸੇ ਹੋ ਗਈ ਹੈ ਤੇ ਤੁਹਾਨੂੰ ਦਿਖਾਉਣੇ ਆ ਇੱਥੇ, ਯਾਨੀ ਕਿ ਨਾਈਟ ਵਿਊ ਬਹੁਤ ਸੋਹਣਾ ਬਣਦਾ ਏ। ਤੇ ਚੱਲੀਏ ਆਪਾਂ ਦਿਖਾਈਏ।
ਸ਼ਾਮ ਜੇ ਦਾ ਵੇਲਾ ਤੇ ਕੋਸ਼ਿਸ਼ ਸਾਡੀ ਰਹੂਗੀ ਵੀ ਆਪਾਂ ਤੁਹਾਨੂੰ ਲਾਈਟਿੰਗ ਵਾਲਾ ਮਾਹੌਲ ਵੀ ਵਿਖਾਵਾਂਗੇ।
ਹਾਂਜੀ, ਨਹੀਂ ਉਹਨਾਂ ਨੇ ਜਗ ਪਈਆਂ ਲਾਈਟਸ,
ਨਹੀਂ ਫਿਰ ਜਦੋਂ ਥੋੜਾ ਜਿਹਾ ਹਨੇਰਾ ਹੋਊਗਾ ਫਿਰ ਫਿਰ ਜ਼ਿਆਦਾ ਵਧੀਆ ਲੱਗੂਗਾ ਨਾ।
ਜ਼ਿਆਦਾ ਵਧੀਆ ਲੱਗੇਗਾ।
ਆਹ ਦੇਖੋ, ਜਗਾਤੀਆਂ ਪਾਈਆਂ ਨੇ ਲਾਈਟਾਂ।
ਤੇ ਹਾਂਜੀ, ਸੈਕੰਡਲੀ ਇੱਥੇ ਤੁਸੀਂ ਓਪਨ ਦੇ ਵਿੱਚ ਕਿਸੇ ਲਈ ਸਰਪ੍ਰਾਈਜ਼ ਪਾਰਟੀ ਕਰਨੀ ਹੈ ਪਲਾਨ, ਉਹ ਵੀ ਕਰ ਸਕਦੇ ਹੋ। ਤੇ ਇੱਥੇ ਬੈਂਕਟ ਹਾਲ ਵੀ ਹੈਗਾ ਏ।
ਹਾਂਜੀ, ਤੇ ਸਵਿਮਿੰਗ ਪੂਲ ਵੀ ਤਿਆਰ ਕਰੀ ਜਾਂਦੇ ਆ।
ਹਾਂਜੀ, ਤਿਆਰ ਕਰੀ ਜਾਂਦੇ। ਹਾਂਜੀ, ਵੈਸੇ ਹੀ ਖੇਤਾਂ ਦੇ ਵਿੱਚ ਬਹੁਤ ਸੋਹਣਾ ਲੱਗ ਰਿਹਾ।
ਗੱਲ ਇਹ ਸੀਗੀ ਕਿ ਸਾਨੂੰ ਇਹਦੇ ਬਾਰੇ ਪਤਾ ਲੱਗਿਆ ਸੀਗਾ ਤੇ ਸਾਨੂੰ ਇਹ ਹੁੰਦਾ ਆਪਾਂ ਤਾਂ ਕਿਹੜਾ ਕੋਈ ਬਿਜ਼ਨਸ ਕਰਦੇ ਆ ਹਨਾ, ਤਾਂ ਸਾਨੂੰ ਇਹ ਹੁੰਦਾ ਵੀ ਸਾਡੇ ਪਿੰਡਾਂ ਦੇ ਵਿੱਚ ਜਿਹੜੀ ਚੀਜ਼ ਨਵੀਂ ਬਣੀ ਹੈ, ਠੀਕ ਹੈ, ਆਪਣੇ ਪੰਜਾਬ 'ਚ ਸਾਡੀ ਕੋਸ਼ਿਸ਼ ਹੁੰਦੀ ਹੈ, ਆਪਾਂ ਪਹਿਲਾਂ ਵੀ ਤੁਹਾਨੂੰ ਪੰਜਾਬ ਦੇ ਵਿੱਚ ਜਿਹੜੀਆਂ ਜਿਹੜੀਆਂ ਨਵੀਆਂ ਚੀਜ਼ਾਂ ਉਹ ਤੁਹਾਨੂੰ ਦਿਖਾਉਣੇ ਰਹਿੰਦੇ ਆ।
ਹਾਂਜੀ
ਤੇ ਇਹ ਗੱਲਬਾਤ ਨਵੀਂ ਸੀਗੀ ਤੇ ਆਪਾਂ ਤੁਹਾਨੂੰ ਇਹ ਦਿਖਾਉਣ ਜਾ ਰਹੇ ਆ।
ਬਿਲਕੁਲ।
ਤੇ ਬਾਕੀ ਐਂ ਆ ਵੀ ਆ ਜਦੋਂ ਐ ਵੇਖਦੇ ਆ ਕੈਮਰੇ 'ਚ, ਮੈਂ ਵੀ ਵੇਖ ਰਿਹਾ, ਫਿਲਮਾ ਵੀ ਰਿਹਾ, ਤੇ ਐਂ ਲੱਗਦਾ ਵੀ ਆਪਾਂ ਪਤਾ ਨਹੀਂ ਕਿੱਥੇ ਤੁਰੇ ਫਿਰਦੇ ਆ।
ਇੱਕ ਚੀਜ਼ ਹੋਰ ਵੀ ਹੈ ਹਰਪ੍ਰੀਤ, ਇੱਥੇ ਬਹੁਤ ਹੈਰਾਨੀ ਵਾਲੀ ਗੱਲ ਹੈ ਵੀ ਇੱਥੇ ਜਿੰਮ ਵੀ ਹੈਗਾ ਏ। ਤੇ ਆਪਾਂ ਦਿਖਾਉਣੇ ਆ, ਚਲੋ ਸਾਰਾ ਪਹਿਲਾਂ ਹਟਸ ਦਿਖਾ ਦਈਏ, ਬੈਂਕਟ ਹਾਲ, ਤੇ ਫਿਰ ਜਿੰਮ ਦਿਖਾਉਣੇ ਆ। ਚਲਿਏ ਜੀ, ਆ ਜਾਓ।
ਚੱਲੀਏ ਫਿਰ। ਆਹ ਦੇਖੋ, ਇੱਧਰ ਨੂੰ ਜਿਹੜੀਆਂ ਹੱਟਸ ਹੈਗੀਆਂ ਉਹਨਾਂ ਨੂੰ ਜਾਣ ਦਾ ਰਾਹ ਇੱਧਰ ਹੈ ਤੇ ਇੱਥੇ ਮਿਊਜ਼ਿਕ ਸਿਸਟਮ ਵੀ ਲੱਗਿਆ ਹੋਇਆ। ਉਹ ਕਹਿੰਦੇ ਵੀ ਗਾਣੇ ਸ਼ਾਣੇ ਲਓ, ਭੰਗੜੇ ਪਾਓ ਤੇ ਨਜ਼ਾਰੇ ਲਓ।
ਹੂੰ ਜਿਵੇਂ ਪਾਰਟੀ ਵਗੈਰਾ ਉਦੋਂ ਚੱਲਦਾ ਹੈ, ਵੈਸੇ ਵੀ ਮੈਨੂੰ ਲੱਗਦਾ ਸ਼ਾਇਦ ਚੱਲਦਾ ਮਿਊਜ਼ਿਕ ਇਹ। ਯਾਰ
ਵੇਖਿਆ,
ਲੱਗਦਾ ਨਹੀਂ,
ਲਗਜ਼ਰੀ ਕੰਮ ਹੈ ਪੂਰਾ ਹਨਾ। ਆ ਥੱਲੇ ਸ਼ੀਸ਼ੇ ਸ਼ੀਸ਼ੇ ਵੀ ਲਾਏ ਆ।
ਮੈਂ ਉਹੀ ਕਹਿਣ ਲੱਗੀ ਸੀ, ਆਪਾਂ ਉਹ ਚਾਈਨਾ ਦਾ ਨਹੀਂ ਉਹ ਦੇਖਦੇ ਹੁੰਦੇਗੇ, ਉਹ ਜਿਹੜਾ ਬ੍ਰਿਜ ਬਣਿਆ ਹੋਇਆ ਸ਼ੀਸ਼ੇ ਵਾਲਿਆ, ਤੇ ਇੱਧਰ ਦੇਖੋ ਪ੍ਰੋਪਰ ਉਵੇਂ ਹੀ ਹੈ।
ਹਾਂ ਹਾਂ, ਬ੍ਰਿਜ ਬਣਿਆ ਵਾ ਸ਼ੀਸ਼ੇ ਵਾਲਾ, ਸਹੀ ਗੱਲ ਹੈ। ਤੇ ਹੁਣ ਆਪਾਂ ਨੂੰ ਖੋਲੋ ਅੰਦਰੋਂ, ਹੱਟ ਖੋਲੋ ਅੰਦਰੋਂ।
ਹਾਂਜੀ, ਵੈਸੇ ਰਿਜ਼ਰਵਡ ਹੈ।
ਵੈਸੇ ਰਿਜ਼ਰਵ ਹੈ, ਤੁਹਾਨੂੰ ਵੈਸੇ ਦਿਖਾ ਦਿੰਨੇ ਆ ਕਿ ਆਪਾਂ ਅੰਦਰ ਦਾ ਮਾਹੌਲ ਕਿਵੇਂ ਦਾ। ਇਹ ਹੈ ਜੀ ਅੰਦਰ ਦਾ ਮਾਹੌਲ।
ਹਾਂਜੀ।
ਤੇ ਬਾਕੀ ਬਾਈ ਜੀ ਲਾਈਟ ਔਨ ਕਰਨ ਲੱਗੇ ਆ ਤੇ ਫਿਰ ਦਿਖਾਉਣੇ ਆ ਤੁਹਾਨੂੰ, ਕਿਉਂਕਿ ਥੋੜਾ ਜਿਹਾ ਹਨੇਰਾ ਹੋ ਚੁੱਕਿਆ ਨਾ।
ਦਸ ਬਾਰਾਂ ਪਰਸਨ ਇਹਦੇ ਵਿੱਚ ਆਰਾਮ ਨਾਲ ਬੈਠ ਸਕਦੇ ਆ, ਏਸੀ ਹੈ।
ਤੇ ਬਾਕੀ ਉਹ ਸਾਹਮਣੇ ਤੁਸੀਂ ਦੇਖ ਵੀ ਰਹੇ ਹੋ ਵੀ ਪਰਿਵਾਰ ਬੈਠਾ, ਉਹ ਵੀ ਆਨੰਦ ਮਾਣੀ ਜਾਂਦਾ। ਤੇ ਉਹ ਵੀ ਬਾਹਰ ਜਾ ਕੇ ਤੁਹਾਨੂੰ ਉਹ ਵਾਲਾ ਏਰੀਆ ਵੀ ਆਪਾਂ ਦਿਖਾਵਾਂਗੇ।
ਉਧਰਲੀ ਲਾਈਟ ਚੱਲ ਪਈ। ਹਰਪ੍ਰੀਤ,
ਉਹ ਵਾਲੀ ਜਿਹੜੀ ਹੱਟ ਆ, ਉਹਦੀ ਲਾਈਟ ਹਜੇ ਚੱਲੀ ਨਹੀਂ ਸੀਗੀ, ਤੇ ਫਿਰ ਆਪਾਂ ਸੋਚਿਆ ਬਾਈ ਜੀ ਨੂੰ ਕਿਹਾ ਵੀ ਫਿਰ ਹੋਰ ਦੀ ਕੋਈ ਲਾਈਟ ਚਲਾ ਕੇ ਦਿਖਾ ਦਿਓ, ਵੀ ਲਾਈਟ ਦੇ ਵਿੱਚ ਜਿਹੜੀ ਗੱਲਬਾਤ ਆ ਸੋਹਣੀ ਨਜ਼ਰ ਆ ਜਾਂਦੀ ਹੈ। ਤੇ ਇਹ ਹੈਗੀ ਆ ਦੂਜੀ ਹੱਟ।
ਇੱਥੇ ਤੁਸੀਂ ਬੈਠ ਸਕਦੇ ਹੋ, ਖਾ ਸਕਦੇ ਹੋ।
ਖਾ ਸਕਦੇ ਹੋ ਪਕੌੜੇ,
ਬੈਲ ਲੱਗੀ ਹੋਈ ਹੈ,
ਚੀਜ਼ ਚਿੱਲੀ, ਕੋਲਡ ਡਰਿੰਕ।
ਇੱਥੇ ਬੈਲ ਮਾਰੋ ਔਰ ਫਰੈਗਨੈਂਸ ਬਹੁਤ ਸੋਹਣੀ ਆ ਰਹੀ ਹੈ ਇੱਥੋਂ।
ਜਿਵੇਂ ਹੀ ਉਹ ਜਿਹੜੀਆਂ ਜਿਵੇਂ ਪਹਿਲਾਂ ਅਸੀਂ ਕਿਤੇ ਹੱਟ 'ਚ ਰਹਿ ਕੇ ਆਏ ਆ ਨਾ, ਹਨਾ, ਹਾਂ, ਤੇ ਉਹ ਜਿਹੀ ਫਰੈਗਨੈਂਸ ਆ ਰਹੀ ਹੈ।
ਠਾਣਾ ਡੈਮ ਵਗੈਰਾ ਆਪਾਂ ਗਏ ਆ, ਬਹੁਤ ਉਦੋਂ ਵੀ ਬਹੁਤ ਸੋਹਣੀ ਹੈ।
ਏਸੀ ਉਸੀ ਵੀ ਲੱਗਿਆ, ਪੂਰਾ ਲਗਜ਼ਰੀ ਕੰਮ ਕੀਤਾ ਬਾਈ ਜੀਆਂ ਨੇ।
ਹਾਂਜੀ।
ਚੱਲ ਬਾਹਰਲਾ ਏਰੀਆ ਦੇਖੀਏ ਫਿਰ ਆਪਾਂ।
ਹਾਂਜੀ,
ਠੀਕ ਹੈ ਜੀ। ਤੇ ਬਾਕੀ ਹੱਟਸ ਜਿਹੜੀਆਂ ਉਹ ਸਾਰੀਆਂ ਮਤਲਬ ਰਿਜ਼ਰਵ ਹੈਗੀਆਂ, ਉੱਥੇ ਬੈਠੇ ਲੋਕ ਇੰਜੋਏ ਕਰੀ ਜਾਂਦੇ ਆ।
ਉਹ ਆਲਮੋਸਟ ਸੇਮ ਹੈ ਬਾਕੀ।
ਬਾਕੀ ਸਾਰੀਆਂ ਵੈਸੇ ਸੇਮ ਹੀ ਆ। ਤੇ ਉਹ ਸਾਹਮਣੇ ਇੱਕ ਹੋਰ ਹੈਗੀ ਆ, ਮਤਲਬ ਓਪਨ ਹੈ, ਓਪਨ ਏਰੀਆ, ਤੇ ਉੱਥੇ ਬੈਠੇ ਆ ਲੋਕ, ਆਪਣਾ ਆਨੰਦ ਲਈ ਜਾਂਦੇ ਆ।
ਇਹ ਓਪਨ ਹੈ। ਹੂੰ
ਤੇ ਇੱਧਰ ਸਾਹਮਣੇ ਓਪਨ ਏਰੀਆ ਤੇ ਨਾਲ ਫਿਰ ਉਹੀ ਕਣਕਾਂ, ਸੋਹਣੀਆਂ ਸੋਹਣੀਆਂ ਕਣਕਾਂ ਦਾ ਸੁਨਹਿਰੀ ਹੋਇਆ ਰੰਗ ਤੇ ਸੁਨਹਿਰੀ ਹੋਈਆਂ ਝੌਂਪੜੀਆਂ, ਝੌਂਪੜੀਆਂ ਦਾ ਰੰਗ ਵੀ ਕਣਕ ਵਰਗਾ ਹੀ ਲੱਗੀ ਜਾਂਦਾ। ਇੱਧਰ ਬਣੀ ਇਹਨਾਂ ਦੀ ਕਿਚਨ, ਤੇ ਕਿਚਨ ਵੀ ਸਾਫ਼ ਹੀ ਹੈ, ਬਾਹਰੋਂ ਪਤਾ ਲੱਗਦਾ ਕਿ ਸ਼ੀਸ਼ਾ ਵੀ ਲਾਇਆ ਉਹਨਾਂ ਨੇ ਵੀ ਬਾਈ ਤੁਸੀਂ ਦੇਖ ਲਓ ਵੀ ਇਹ ਸਾਡਾ ਜਿਹੜਾ ਖਾਣਾ ਉਹ ਸਾਫ਼ ਸੁਥਰਾ ਹੈ।
ਇਹ ਆਪਾਂ ਆ ਗਏ ਆ। ਪਹਿਲਾਂ ਆਪਾਂ ਓਪਨ ਹੱਟ ਵਿੱਚ ਸੀਗੇ, ਉਹ ਤੁਹਾਨੂੰ ਦਿਖਾਈ, ਤੇ ਹੁਣ ਓਪਨ ਏਰੀਆ ਜਿੱਥੇ ਤੁਸੀਂ ਖੇਤਾਂ ਦਾ ਆਨੰਦ ਲੈ ਸਕਦੇ ਹੋ ਬਹਿ ਕੇ। ਕਿਵੇਂ ਲੱਗ ਰਿਹਾ?
ਬਾਹਲਾ ਵਧੀਆ ਲੱਗਦਾ।
ਲਾਈਟਸ ਵੀ ਚੱਲ ਪਈਆਂ। ਮੈਂ ਖੇਤਾਂ 'ਚ ਬਹਿ ਕੇ ਆਏ ਰੈਸਟੋਰੈਂਟ ਵੀ ਪਹਿਲੀ ਵਾਰ ਮਹਿਸੂਸ ਕਰ ਰਹੀ ਹਾਂ, ਤੇ ਮੈਂ ਕਹਿੰਦੀ ਹਾਂ ਇੱਥੇ ਖਾਣ ਪੀਣ ਦਾ ਬਹੁਤ ਆਨੰਦ ਆਊਗਾ, ਹਨਾ। ਇੱਧਰ ਖੇਤ, ਕਣਕਾਂ।
ਔਰ ਔਰ ਮੈਨੂੰ ਪਤਾ, ਮੈਨੂੰ ਜਿਹੜੀ ਖੁਸ਼ੀ ਹੁੰਦੀ ਹੈ ਨਾ, ਖੁਸ਼ੀ ਸਭ ਤੋਂ ਵੱਧ ਕੀ ਹੈ ਵੀ ਆਪਣੇ ਬਠਿੰਡੇ ਵਾਲਿਆਂ ਨੂੰ ਕਹਿੰਦੇ ਸੀ ਬੈਕਵਰਡ, ਹਨਾ, ਤੇ ਵੇਖ ਲਓ ਇਹ ਹੁਣ ਬਠਿੰਡੇ ਵਾਲਿਆਂ ਨੇ ਕੀ ਗੱਲਬਾਤ ਬਣਾਤੀ।
ਹਾਂਜੀ ਹਾਂਜੀ ਹਾਂਜੀ,
ਮੈਨੂੰ ਤਾਂ ਸਾਰਿਆਂ ਨਾਲੋਂ ਵੱਧ ਖੁਸ਼ੀ ਇਸ ਗੱਲ ਦੀ ਹੈ। ਕਿਸੇ ਟਾਈਮ ਬਠਿੰਡਿਆਂ ਨੂੰ ਬਠਿੰਡੇ ਨੂੰ ਕਹਿੰਦਾ ਸੀ ਵੀ ਬਠਿੰਡੇ ਤਾਂ ਟਿੱਬੇ ਹੀ ਹੈ, ਠੀਕ ਹੈ,
ਬਿਲਕੁਲ। ਇਹ ਤਾਂ ਐਂ ਲੱਗਦਾ ਵੀ ਜਿਵੇਂ ਕਿਸੇ ਹਿਲ ਸਟੇਸ਼ਨ ਤੇ ਬੈਠੇ ਹੋਈਏ।
ਹਾਂ। ਤੇ ਉਹ ਪੁਰਾਣੀ ਕਹਾਵਤ ਨਹੀਂ ਕਹਿੰਦਾ ਟਿੱਬਿਆਂ ਤੇ ਪਾਣੀ ਚੜਾਤਾ, ਇਹ ਟਿੱਬਿਆਂ ਤੇ ਪਾਣੀ ਚੜਾਤਾ ਬਈ।
ਹਾਂਜੀ, ਬਹੁਤ ਵਧੀਆ ਨਾ।
ਹਾਂ,
ਤੇ ਹੁਣ ਆਪਾਂ ਇਹਨਾਂ ਦਾ ਬੈਂਕਟ ਹਾਲ ਤੇ ਜਿਮ ਦੇਖਦੇ ਹਾਂ।
ਨਾਲੇ ਸਵਿਮਿੰਗ ਪੂਲ ਵੀ ਵੇਖਦੇ ਆ। ਉਹ ਕਹਿੰਦੇ ਨਹੀਂ ਬਣ ਬਣ ਤਾਂ ਗਿਆ, ਸ਼ੁਰੂ ਨਹੀਂ ਕੀਤਾ ਉਹਨਾਂ ਨੇ, ਆਪਾਂ ਦੇਖਦੇ ਹਾਂ।
ਸਵਿਮਿੰਗ ਪੂਲ ਹਜੇ ਬਣ ਰਿਹਾ ਹੈ, ਕੰਪਲੀਟ ਬਣ ਗਿਆ, ਸ਼ੁਰੂ ਨਹੀਂ ਕੀਤਾ। ਠੀਕ ਹੈ ਜੀ, ਆਜੋ ਚੱਲੀਏ ਫਿਰ।
ਠੀਕ ਹੈ ਜੀ।
ਇਧਰੋਂ ਆਪਾਂ ਆ ਗਏ ਹਾਂ ਜਿੱਥੇ ਆਪਾਂ ਓਪਨ ਵਿਊ ਵੇਖਿਆ ਏ, ਤੇ ਇਹਦੇ ਸਾਹਮਣੇ ਹੈਗਾ ਜੀ ਆ ਬੈਂਕਟ ਹਾਲ, ਜਿੱਥੇ ਡੇਢ ਸੌ ਦੋ ਸੌ ਬੰਦੇ ਆਰਾਮ ਨਾਲ ਆ ਸਕਦੇ ਆ। ਬਹੁਤ ਸੋਹਣਾ ਏਰੀਆ ਏ, ਬਹੁਤ ਵਧੀਆ ਪ੍ਰਬੰਧ ਹੈ। ਤੇ ਆ ਇਹਨਾਂ ਦਾ ਮਿਊਜ਼ਿਕ ਵਾਲਾ ਆ ਗਿਆ, ਜਿੱਥੇ ਆਪਾਂ ਡਾਂਸ ਕਰ ਸਕਦੇ ਹਾਂ।
ਤੇ ਇਹਨਾਂ ਨੇ ਇੱਕ ਉਹ ਚੀਜ਼ ਇੱਕ ਦੇਖ, ਇਹਨਾਂ ਨੇ ਨਾ ਉੱਪਰ ਬਣਾਇਆ ਵੀ ਜਿਹੜਾ ਮਤਲਬ ਪਲੇ ਕਰੂਗਾ ਉੱਪਰ ਹੋਊਗਾ, ਵੀ ਉਹ ਆਪਦਾ ਉੱਥੇ ਉੱਪਰ ਜਾ ਕੇ ਪਲੇ ਕਰੂਗਾ, ਉਹਨੂੰ ਕੋਈ ਡਿਸਟਰਬ ਨਹੀਂ ਕਰੂਗਾ ਜਿਹੜਾ ਸਾਊਂਡ ਨੂੰ ਪਲੇ ਕਰੂਗਾ।
ਹਾਂਜੀ ਹਾਂਜੀ।
ਤਾਂ ਇੱਧਰ ਖੜਿਆ ਸ਼ੇਰ ਬੱਬਰ,
ਸਵਿਮਿੰਗ ਪੂਲ ਇਹ ਵਾਲਾ ਹੈ
ਪੂਲ ਅੱਗੇ ਆ।
ਪੂਲ। ਅੱਛਾ ਹਾਂ ਠੀਕ ਹੈ,
ਨਹੀਂ ਨਹੀਂ ਪੂਲ ਅੱਗੇ ਆ। ਇਹ ਤਾਂ ਵੈਸੇ ਹੀ ਮੇਰਾ ਖਿਆਲ ਬਾਈ ਜੀ ਦਾ ਹੁਣ ਤਾਂ ਪਤਾ ਨਹੀਂ, ਮੈਨੂੰ ਤਾਂ ਇਹਨਾਂ ਨੂੰ ਪੁੱਛਿਆ ਪਤਾ ਲੱਗੂਗਾ ਵੀ ਇਹ ਕਿਉਂ ਐ ਪਾਣੀ ਛੱਡਿਆ ਵਾ।
ਕਿਉਂਕਿ ਹਜੇ ਕੁਛ ਨਾ ਕੁਛ ਨਵਾਂ ਅਪਡੇਟ ਵੀ ਇਹ ਕਰ ਰਹੇ ਹੈ।
ਆਹ ਸਵਿਮਿੰਗ ਪੂਲ ਦਾ ਏਰੀਆ।
ਹਾਂਜੀ, ਇਹ ਆ ਗਿਆ ਪੂਲ ਦਾ ਏਰੀਆ,
ਆ ਜਾਓ ਇੱਧਰ ਦੀ ਆ ਜਾਓ।
ਪ੍ਰੋਪਰ ਲਾਈਟਿੰਗ, ਕਿੰਨੀ ਗ੍ਰੀਨਰੀ।
ਲੈ ਕਿਆ ਬਾਤ ਆ, ਪੂਲ 'ਚ ਪਾਣੀ ਭਰ ਛੱਡਿਆ ਪਰ ਉਹਨਾਂ ਨੇ ਚਾਲੂ ਨਹੀਂ ਕੀਤਾ ਅਜੇ ਪੂਲ।
ਹਜੇ ਚਾਲੂ ਨਹੀਂ ਕੀਤਾ ਗਾ।
ਤੇ ਉਹ ਵੇਖ, ਉਹ ਚੇਅਰ ਵੀ ਹੈਗੀਆਂ ਉਹੀ ਜਿਹੜੀਆਂ ਪੂਲ ਦੇ ਕੋਲੇ ਉਹ ਚੇਅਰ ਪਈਆਂ ਹੁੰਦੀਆਂ।
ਚੇਅਰਸ ਵੀ ਹੈਗੀਆਂ ਵੀ ਆਪਾਂ ਉੱਥੇ ਬੈਠ ਕੇ ਆਨੰਦ ਲੈ ਸਕਦੇ ਹਾਂ।
ਆ ਜਾਓ ਇੱਧਰ ਬਣਿਆ ਵਾ ਜਿੰਮ, ਤੇ ਜਿੰਮ ਮੇਰਾ ਖਿਆਲ ਬੰਦ ਲੱਗਦਾ ਹਨਾ।
ਹਾਂਜੀ, ਚਲੋ ਉੱਥੇ ਤੱਕ ਜਾਏ ਹੋਣੇ ਆ।
ਇੱਧਰ ਵੀ ਸਿਟਿੰਗ ਪਲਾਨ ਇਹਨਾਂ ਦਾ ਹੈਗਾ ਯਾਰ,
ਹਾਂਜੀ, ਉਹ ਕਹਿ ਰਹੇ ਸੀ ਨਾ ਵੀ ਜੇ ਕੋਈ ਓਪਨ ਚ ਇੱਧਰਲੀ, ਮਤਲਬ ਉੱਧਰਲੀ ਸਾਈਡ ਓਪਨ ਚ ਵੀ ਕਵੇ ਕਿਤੇ ਵੀ ਹੋਰ ਲਾਉਣੀ ਆ ਚੇਅਰਸ ਵਗੈਰਾ, ਵੀ ਉਹ ਐਡਜਸਟਮੈਂਟ ਕਰ ਹੋ ਜਾਂਦੀ ਹੈ। ਇਹ ਆ ਗਿਆ ਵੀ ਆਇਰਨ ਫਿਟਨੈਸ ਕਲੱਬ,
ਪਰ ਜਿੰਮ ਬੰਦ ਆ ਅੱਜ ਸੰਡੇ ਹੋਣ ਕਰਕੇ।
ਸੰਡੇ ਹੋਣ ਕਰਕੇ। ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਵੀ ਸਾਡੇ ਪਿੰਡਾਂ ਕੋਲੇ ਸਾਨੂੰ ਇੱਕ ਲਗਜ਼ਰੀ ਲਾਈਫ ਜਿਹੜੀ ਹੈਗੀ ਹੈ ਉਹ ਦੇਖਣ ਨੂੰ ਮਿਲੀ।
ਘਰੋਂ ਆਓ, ਠੀਕ ਆ, ਤਿਆਰ ਹੋ ਕੇ, ਤੇ ਜੇ ਆਪਾਂ ਨੇੜੇ ਦੀ ਗੱਲ ਕਰੀਏ ਵੀ ਬਠਿੰਡੇ ਵਾਲੇ ਜਾਂ ਬਰਨਾਲੇ ਵਾਲੇ, ਠੀਕ ਹੈ, ਅੱਧੇ ਘੰਟੇ 'ਚ, ਘੰਟੇ 'ਚ, ਤੇ ਕੋਈ ਮੋਗਿਓਂ ਕਿਸੇ ਨੇ ਆਉਣਾ ਹੋਵੇ ਤਾਂ ਡੇਢ ਘੰਟੇ 'ਚ ਬੰਦਾ ਆਵੇ ਤੇ ਨਜ਼ਾਰੇ ਲਵੇ, ਨਹਾਵੇ ਪੂਲ ਦੇ ਵਿੱਚ, ਨਾਲੇ ਖੇਤਾਂ ਦਾ ਆਨੰਦ ਮਾਣੇ ਹਨਾ।
ਹਾਂਜੀ। ਹੂੰ ਬਿਲਕੁਲ। ਹਾਂਜੀ, ਵੈਸੇ ਤਾਂ ਮੈਨੂੰ ਪਤਾ ਨਹੀਂ, ਪਰ ਮੈਨੂੰ ਲੱਗਦਾ ਵੀ ਆਪਣੇ ਮਾਲਵੇ ਦੇ ਵਿੱਚ ਇੰਨੀ ਸੋਹਣੀ ਜਗ੍ਹਾ ਹੈ ਨਹੀਂ, ਵੀ ਮੈਨੂੰ ਬਹੁਤ ਸੋਹਣੀ ਲੱਗੀ, ਇਸ ਕਰਕੇ ਮੈਂ ਕਹਿ ਰਹੀ।
ਨਹੀਂ ਸੋਹਣੀ ਲੱਗੀ, ਸੋਹਣੀ ਹੈ, ਸੋਹਣੀ ਹੈ, ਤਾਂ ਹੀ ਆਪਾਂ ਵੀਡੀਓ ਬਣਾਉਣ ਆਏ ਆ।
ਹਾਂਜੀ, ਇਹ ਇੱਥੋਂ ਦਾ ਰਾਤ ਦਾ ਵਿਊ।
ਬਹੁਤ ਵਧੀਆ ਜੀ।
ਠੀਕ ਹੈ ਜੀ ਫਿਰ।
ਹਾਂਜੀ।
ਓਕੇ ਆ,
ਚਲਿਏ ਜੀ ਫਿਰ ਹੁਣ ਆਪਾਂ।
ਫੀਲਿੰਗ ਗੁੱਡ ਹੈ?
ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਚਾਲੇ ਪਾਈਏ ਜੀ ਘਰਾਂ ਵੱਲ ਨੂੰ।
ਹਾਂਜੀ, ਚਲੋ, ਹਨੇਰਾ ਹੋਈ ਜਾਂਦਾ।
ਤੇ ਕਿਉਂਕਿ ਸ਼ਾਮ ਦੇ ਸਾਢੇ ਕੁ ਸੱਤ ਵੱਜ ਗਏ ਆ।
ਹਾਂਜੀ।
ਹਾਂਜੀ, ਫਿਰ ਆਪਣੀ ਗੱਡੀ ਖੜੀ ਹੈ ਉਹ ਉਧਰ ਤੇ।
ਉਧਰ। ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਬਣਾਈ ਹੈ ਕਿ ਆਪਾਂ ਨੂੰ ਇਹ ਜਗ੍ਹਾ ਸੋਹਣੀ ਲੱਗੀ ਸੀਗੀ।
ਹਾਂਜੀ।
ਤੇ ਬਾਕੀ ਉਹੀ ਗੱਲ ਆਪਾਂ ਪਹਿਲਾਂ ਵੀ ਕਰਕੇ ਹਟੇ ਆ ਵੀ ਪੰਜਾਬ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਥਾਵਾਂ, ਉਹਨਾਂ ਚੋਂ ਇਹ ਵੀ ਇੱਕ ਸੀਗੀ ਜਿਹੜੀ ਆਪਣੇ ਪਿੰਡਾਂ ਦੇ ਕੋਲੇ ਹੈ।
ਹਾਂਜੀ।
ਹੁਣ ਤੁਸੀਂ ਦੱਸ ਦਿਓ ਇਹ ਵੀਡੀਓ ਦੇਖ ਕੇ ਵੀ ਇਹ ਜਗ੍ਹਾ ਤੁਹਾਨੂੰ ਕਿਵੇਂ ਦੀ ਲੱਗੀ।
ਕਿਵੇਂ ਦੀ ਲੱਗੀ?
ਹਾਂ, ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਇੱਕ ਸੋਹਣੀ ਜਿਹੀ ਵੀਡੀਓ ਦੇ ਨਾਲ ਛੇਤੀ।
ਹਾਂਜੀ। ਤੇ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।